ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਤੇ ਪੰਥ ਦੀ ਵਾਲੀ ਸ਼ਾਹ ਸ਼ਹਿਨशाह ਅੰਮ੍ਰਿਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮubaruk ਤਖਤ ਜਿੱਥੇ ਖਾਲਸੇ ਦਾ ਜਨਮ ਹੋਇਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹਾਜ਼ਰ ਸਮੁੱਚਾ ਖਾਲਸਾ ਪੰਥ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 6 ਜੂਨ ਨੂੰ ਮੈਂ ਬੜੀ ਨਿਮਰਤਾ ਦੇ ਨਾਲ ਸਮੁੱਚੇ ਪੰਥ ਦੇ ਸਾਹਮਣੇ ਆਪਣੇ ਸਿਰ ਨੂੰ ਝੁਕਾਉਂਦੇ ਆਖਿਆ ਸੀ ਅੱਜ ਮੈਂ ਫੇਰ ਦਰਉਂਦਾ ਪੰਥ ਵੱਡਾ ਵਾ ਪੰਥ ਵੱਡਾ ਰਹੇਗਾ ਤੇ ਮੈਂ ਪੰਥ ਦੇ ਸਾਹਮਣੇ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਝੁਕਦਾ ਹਾਂ ਇਹ ਜਿਹੜਾ ਸਾਡਾ ਪੰਥ ਹੈ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੂ ਨਿਵਾਸ ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਆਪਣਾ ਰੂਪ ਆਖਿਆ ਵਾ ਮੈਂ ਜਦੋਂ ਇਸ ਖੇਤਰ ਦੇ ਵਿੱਚ ਕਿਉਂਕਿ 20-25 ਸਾਲ ਤੋਂ ਸੇਵਾ ਦੇ ਵਿੱਚ ਆ ਅਸੀਂ ਹਮੇਸ਼ਾ ਹੀ ਪੰਥ ਦੀਆਂ ਰਵੈਤਾਂ ਪੰਥ ਦੀਆਂ ਪਰੰਪਰਾਵਾਂ ਤੇ ਪੰਥ ਦੇ ਤੇ ਗੁਰੂ ਗ੍ਰੰਥ ਦੇ ਜਿਹੜੇ ਉੱਚੇ ਸੁੱਚੇ ਸਿਧਾਂਤ ਆ ਉਦੇ ਮੁਤਾਬਕ ਪੰਥ ਦੀ ਸੇਵਾ ਪੰਥ ਦੀ চাকਰੀ ਇਹ ਕਰਨ ਦੀ ਕੋਸ਼ਿਸ਼ ਕੀਤੀ ਆ ਮੈਂ ਅੱਜ ਸਮਝਦਾ ਵਾਂ ਕਿ ਜਦੋਂ 350 ਸਾਲਾ ਸ਼ਹੀਦੀ ਸ਼ਤਾਬ ਦੀ ਆਪਾਂ ਸਾਰਾ ਹੀ ਪੰਥ ਮਨਾ ਰਿਆ ਅੱਜ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਸਮੁੱਚੇ ਪੰਥ ਦਾ ਇਕੱਠੇ ਹੋਣਾ ਇਹ ਦੱਸਦਾ ਹੈ ਇੱਕ ਪਿਤਾ ਇੱਕ ਸਕੇ ਹਮ ਬਾਰੇ ਤੂੰ ਮੇਰਾ ਗੁਰਹਾਈ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੇ ਸਾਡੇ ਦਲ ਪੰਥ ਕਿਉਂਕਿ ਦਲ ਪੰਥਾਂ ਦਾ ਇਤਿਹਾਸ ਬੜਾ ਵੱਡਾ ਹੈ ਸਰਦਾਰ ਜੱਸਾ ਸਿੰਘ ਆਲੂਵਾਲੀਆ ਵੱਡੇ ਘੱਲੂ ਘਾਰੇ ਦੇ ਵਿੱਚ ਬੁੱਢਾ ਦਲ ਦੇ ਮੁਖੀ ਚੌਥੇ ਮੁਖੀ ਕਾਈ ਫਾਟ ਖਾਦੇ ਤੇ ਜਦੋਂ ਉਹਨਾਂ ਦਾ ਘੋੜਾ اٹਕ ਗਿਆ ਤੇ ਗੁਰਮੁਖ ਸਿੰਘ ਉਹਨਾਂ ਦੇ ਨਾਲ ਸਾਥੀ ਘੋੜੇ ਨੂੰ ਸ਼ਾਂਟਾ ਮਾਰ ਲੱਗਾ ਤੇ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਗਾਹਲੂ ਵਾਲੀਏ ਨੇ ਰੋਕਤਾ ਸੀ ਗੁਰਮਖ ਸਿੰਘ ਨੂੰ ਅਬਦਾਲੀ ਇਹ ਨਾ ਮੰਨੇ ਕਿ ਸਿੱਖਾਂ ਦਾ ਜਰਨੈਲ ਕਿਤੇ ਘੋੜੇ ਨੂੰ ਭਜਾ ਕੇ ਚੱਲਿਆ ਫੇਰ ਮਿਸਲ ਸ਼ਹੀਦਾਂ ਕਰਨਾਲ ਬਾਬਾ ਦੀਪ ਸਿੰਘ ਜੀ ਹੋਰ ਸਾਡੇ ਮਹਾਨ ਯੋਧੇ ਬਾਬਾ ਨੋਦ ਸਿੰਘ ਕਿਉਂਕਿ ਮੈਂ ਮਾਝੇ ਤੋਂ ਆ ਤੇ ਸਾਡੀਆਂ ਰਗਾਂ ਦੇ ਵਿੱਚ ਖਾਲਸਾ ਹੀ ਰਵੈਤਾ ਵਾ ਮੇਰੇ ਤਾਇਆ ਜੀ ਤਰਨਾ ਦਲ ਦੇ ਨਿਹੰਗ ਹੰਸਣ ਸਰਦਾਰ ਗੁਲਜਾਰ ਸਿੰਘ ਹੱਥ ਦੇ ਵਿੱਚ ਫਰਲੇ ਵਾਲੇ ਹੱਥ ਦੇ ਵਿੱਚ ਡੰਡਾ ਰੱਖਦੇ ਸੀ ਮੋਟਾ ਪਿੰਡ ਦੇ ਵਿੱਚ ਕੋਈ ਮੜੀ ਮਸਾਣ ਦਾ ਮਸਲਾ ਆਉਣਾ ਤੇ ਦਬਕੇ ਦੇ ਨਾਲ ਹੀ ਬਹੁਤੇ ਮਸਲੇ ਹੱਲ ਕਰਦੇ ਸੀ ਮੈਂ ਸਮਝਦਾ ਵਾਂ ਪੰਥ ਦੀ ਇੱਕ ਖੂਬਸੂਰਤੀ ਆ ਇਸ ਪੰਥ ਦੇ ਵਿੱਚ ਸਾਡੀਆਂ ਪ੍ਰਾਤਨ ਜਥੇਬੰਦੀਆਂ ਬੁੱਢਾ ਦਲ ਕਰਨਾ ਦਲ ਤੇ ਦਲ ਬਾਬਾ ਬਿਧੀ ਚੰਦ ਬੀਦੀ ਚੰਦਸ਼ੀਨਾ ਗੁਰੂ ਕਾ ਸੀਨਾ ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਕੀਤੀਆਂ ਬਾਬਾ ਦਾਇਆ ਸਿੰਘ ਜੀ ਮਹਾਪੁਰਸ਼ ਬਾਬਾ ਅਵਤਾਰ ਸਿੰਘ ਜੀ ਤੋਂ ਪਹਿਲਾਂ 1984 ਦੇ ਵਿੱਚ ਵੀ ਪੰਥ ਦੇ ਨਾਲ ਫੇਕ ਡਾ ਕੇ ਖੜੇ ਅੱਜ ਵੀ ਇਹ ਸਾਡੀਆਂ ਮਹਾਨ ਦਲ ਪੰਥ ਜਿਨ੍ਹਾਂ ਨੇ ਕੌਮ ਦੀਆਂ ਬਹੁਤ ਰਵੈਤਾਂ ਨੂੰ ਜਿੰਦਾ ਰੱਖਿਆ ਔਰ ਪੰਥ ਦੇ ਅੰਦਰ ਜਿਹੜਾ ਮਰਦਾਊ ਪੁਣਾ ਜਿਹੜੀ ਵਖਰੀ ਨਿਆਰੀ ਆਬ ਹੈ ਉਹਨੂੰ ਕਾਇਮ ਰੱਖਿਆ ਨਾਲ ਹੀ ਸਾਡੇ ਕਾਰ ਸੇਵਾ ਵਾਲੇ ਮਹਾਪੁਰਸ਼ ਉਹਨਾਂ ਨੇ ਵੀ ਹਮੇਸ਼ਾ ਪੰਥ ਦਾ ਸਾਥ ਦਿੱਤਾ ਨਾਨਕ ਸਰ ਵਾਲੇ ਮਹਾਪੁਰਸ਼ ਨਾਲੀਆਂ ਸਾਡੀਆਂ ਟਕਸਾਲਾਂ ਇਹ ਵੀ ਪੰਥ ਦੇ ਨਾਲ ਖੜੀਆਂ ਮੈਂ ਅੱਜ ਸਮਝਦਾ ਕਿ ਅੱਜ ਜਦੋਂ ਸਮੁੱਚਾ ਪੰਥ ਨਿਰਮਲੇ ਮਹਾਪੁਰਸ਼ ਉਦਾਸੀ ਮਹਾਪੁਰਸ਼ ਅੱਪਾ ਸਾਰੇ ਇਕ ਥਾਂ ਤੇ ਇਕੱਠੇ ਆ ਅੱਪਾ ਇਹ ਤਹੱਯਾ ਕਰਦੇ ਆ ਕਿ ਪੰਜਾਬ ਦੇ ਉੱਤੇ ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਵਤਾਵਾਵਾਂ ਅਸੀਂ ਆਪਣੇ ਦਲ ਪੰਥਾਂ ਦੇ ਸਹਿਯੋਗ ਦੇ ਨਾਲ ਕਿਉਂਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਸ਼ਰੂਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਦੇ ਨਾਲ ਬਣੀ ਆ ਇਹ ਤਗੜੀਆਂ ਵੀ ਰਹਿਣੀਆਂ ਚਾਹੀਦੀਆਂ ਸਾਡੀਆਂ ਸੰਸਥਾਵਾਂ ਮੈਂ ਜਦੋਂ ਇੱਧਰ ਨੂੰ ਆ ਰਿਹਾ ਸੀ ਇਸ ਅਖਬਾਰ ਪੜ੍ਹੀ ਜੀਤ ਦੇ ਫਰੰਟ ਤੇ ਖਬਰ ਆ ਜਾਂ 2 ਨੰਬਰ ਤੇ ਆ ਇੱਕ ਮਾਂ ਬਾਪ ਨੇ ਜਿਹੜੇ ਕਿ ਚਿੱਟੇ ਦੇ ਆਦੀ ਆ 1 ਲੱਖ ਤੇ 80 ਹਜ਼ਾਰ ਦੇ ਵਿੱਚ ਆਪਣਾ ਪੁੱਤ ਵੇਚਤਾ ਇਹ ਪੰਜਾਬ ਨਹੀਂ ਹੋ ਸਕਦਾ ਇੱਥੇ ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਝੋਲੀਆਂ ਦੇ ਵਿੱਚ ਪੁਆਏ ਆ ਪਰ ਬੱਚਿਆਂ ਦੇ ਸੌਤੇ ਨਹੀਂ ਕੀਤੇ ਆ ਅੱਜ ਜਿਹੜਾ ਧਰਮ ਪਰਿਵਰਤਨ ਹੈ ਮੈਂ ਸਮਝਦਾ ਹਾਂ ਇਹ ਦਲ ਪੰਥਾਂ ਦੇ ਸਹਿਯੋਗ ਨਾਲ ਹੀ ਇਹਨੂੰ ਠੱਲ ਪਾਈ ਜਾ ਸਕਦੀ ਆ ਸਾਡੇ ਤਖਤਾਂ ਦੇ ਜਥੇਦਾਰ ਆਏ ਸਿੰਘ ਸਾਹਿਬ ਗਿਆਨੀ ਰੁਘਵੀਰ ਸਿੰਘ ਜੀ ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਮੈਂ ਦਿਲੋਂ ਤਨੋਂ ਮਨੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਸਿੰਘ ਸਾਹਿਬ ਭਾਈ ਬਲਦੇਵ ਸਿੰਘ ਜੀ ਸਿੰਘ ਸਾਹਿਬ ਭਾਈ ਜੋਤਿੰਦਰ ਸਿੰਘ ਜੀ ਸਿੰਘ ਸਾਹਿਬ ਗਿਆਨੀ ਗੁਰਦੇਵਾਲ ਸਿੰਘ ਜੀ ਸਿੰਘ ਸਾਹਿਬ ਬਾਬਾ ਵਿਕਰ ਸਿੰਘ ਜੀ ਦਲ ਬਾਬਾ ਬਿੱਦੀ ਚੰਦ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਅਸੀਂ ਬਹੁਤ ਥਾਂਵੇਂ ਸਟੇਜਾਂ ਤੇ ਇਕੱਠੇ ਰਹਿੰਨੇ ਆ ਸ਼ਤਾਬ ਦੀਆਂ ਚੱਲਦੀਆਂ ਪਰ ਇਹਨਾਂ ਨੇ ਹਮੇਸ਼ਾ ਹੀ ਸਾਥ ਦਿੱਤਾ ਹੈ ਸਿੰਘ ਸਾਹਿਬ ਬਾਬਾ ਗੁਰਦੇਵ ਸਿੰਘ ਜੀ ਕਿਉਂਕਿ ਸ਼ਿਦੀ ਬਾਗ ਸਾਡੇ ਪਿੰਡ ਵਾਲੇ ਵੀ ਸਾਰੇ ਉੱਥੇ ਹੀ ਆਉਂਦੇ ਆ ਸਾਡੇ ਪਿੰਡ ਸ਼ੌਣੀ ਆ ਤਰਨਾ ਦਲ ਦੀ ਉਹ ਇਹਨਾਂ ਦੇ ਨਾਲ ਸਾਡਾ ਮੁੱਢ ਤੋਂ ਪਿਆਰ ਆ ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਸੰਤ ਬਾਬਾ ਕਹਾਲਾ ਸਿੰਘ ਜੀ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਸੰਤ ਬਾਬਾ ਜੋਗਾ ਸਿੰਘ ਜੀ ਜਥੇਦਾਰ ਤਰਨਾ ਦਲ ਔਰ ਮਹਾਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਬਾਬਾ ਦਵਿੰਦਰ ਸਿੰਘ ਜੀ ਬਹੁਤ ਦਲ ਪਾਉਂਦੇ ਇਥੇ ਸਾਡੀਆਂ ਸੰਸਥਾਵਾਂ ਸੰਪਰਦਾਵਾਂ ਕਾਰ ਸੇਵਾ ਵਾਲੇ ਮਹਾਪੁਰਸ਼ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਬਾਬਾ ਸਤਨਾਮ ਸਿੰਘ ਜੀ ਤੇ ਮੈਂ ਜਿੰਨੇ ਵੀ ਇਥੇ ਸਾਡੇ ਮਹਾਪੁਰਸ਼ ਬਾਬਾ ਟੇਕ ਸਿੰਘ ਜੀ ਜਿੰਨੇ ਵੀ ਇਥੇ ਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਆਪਾਂ ਇੱਕ ਨਿਸ਼ਚਾ ਕਰਕੇ ਜਾਈਏ ਕਿ ਅਸੀਂ ਨਿਰੋਲ ਪੰਥ ਦੀ ਚੜ੍ਹਦੀ ਕਲਾ ਪੰਥ ਦੇ ਬੋਲ ਬਾਲਿਆਂ ਦੀ ਜਿਹੜੀ ਅਰਦਾਸ ਆ ਉਹਦੇ ਲਈ ਤਤਪਰ ਰਵਾਂਗੇ ਮੈਂ ਹਮੇਸ਼ਾ ਹੀ ਪੰਥ ਦੀਆਂ ਰਵੈਤਾਂ ਤੇ ਪੰਥ ਦੇ ਸਿਧਾਂਤਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਅਸੂਲਾਂ ਦੇ ਮੁਤਾਬਕ ਆਪਾਂ ਚੱਲਾਂਗੇ ਅਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਸਾਰੇ ਜਾਣੇ ਆਪਾਂ ਮੰਨਦੇ ਆ ਆਪਾਂ ਹਮੇਸ਼ਾ ਹੀ ਉਸ ਸਾਹਮਣੇ ਝੁਕਦੇ ਆ ਸਾਰਿਆਂ ਦਾ ਧੰਨਵਾਦ ਪੰਥ ਇੱਕ ਵਾ ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਤੇ ਜਦੋਂ ਅਮਰਤ ਤਿਆਰ ਹੁੰਦਾ ਹੈ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਪਜੀ ਸਾਹਿਬ ਦਸ਼ਮੇਸ਼ ਪਾਤਸ਼ਾਹ ਦੀ ਬਾਣੀ ਗੁਰਗੋਬਿੰਦ ਸਿੰਘ ਜੀ ਦੀ ਜਉਬ ਸਾਹਿਬ ਉਹਨਾਂ ਦੀ ਬਾਣੀ ਤਾ ਪ੍ਰਸਾਦ ਸੁਭਈਏ ਉਹਨਾਂ ਦੀ ਬਾਣੀ ਕਬਿਓ ਬਾਚ ਬੇਨਤੀ ਚੌਪਈ ਤੇ ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ ਫਿਰ ਅਸੀਂ ਪੰਜ ਕਕਾਰ ਇੱਕੋ ਜੇ ਪਾਉਣੇ ਆ ਦੁਨੀਆਂ ਦੇ ਕਿਸੇ ਵੀ ਕਿੱਤੇ 'ਚ ਰਹੀਏ ਅਸੀਂ ਵਾਸੀ ਆ ਆਨੰਦਪੁਰ ਸਾਹਿਬ ਦੇ ਮੈਂ ਸਮਝਦਾ ਕੌਮ ਦੇ ਵਿੱਚ ਕੋਈ ਵਖਰੇਵਾ ਨਹੀਂ ਕੌਮ ਇੱਕ ਵਾ ਇੱਕ ਰਹੇਗੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਅਕਾਲੀ ਦਲ ਤੋਂ ਸਰਦਾਰ ਗੁਰਜੀਤ ਸਿੰਘ ਚੀਮਾ ਮਹਾਂਪੁਰਸ਼ ਬਾਬਾ ਤੀਰ ਸਿੰਘ ਦੀ ਜਿੰਨੇ ਵੀ ਦਲ ਪੰਥਾ ਸਾਰਿਆਂ ਦਾ ਧੰਨਵਾਦ ਪੰਥ ਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਰੋਮ ਰੋਮ ਤੋ ਤੁਹਾਡੇ ਰਣੀ ਆਪਾਂ ਹਮੇਸ਼ਾ ਹੀ ਗੁਰੂ ਆਸ਼ੇ ਦੇ ਮੁਤਾਬਕ ਚੱਲਾਂਗੇ ਇਸ ਮੁੱਚੀ ਕੌਮ ਦੇ ਨਾਲ ਵਾਅਦਾ ਸਾਡੀਆਂ ਰਗਾਂ ਦੇ ਵਿੱਚ ਕਲਕੀ ਧਰ ਪਾਤਸ਼ਾਹ ਦਾ ਖੂਨ ਹੈ ਤੇ ਪੰਥ ਦੇ ਨਾਲ ਵਫਾਦਾਰੀਆਂ ਸਾਨੂੰ ਗੁਰੂ ਨੇ ਸਿਖਾਈਆਂ ਹਮੇਸ਼ਾ ਹੀ ਪੰਥ ਦੇ ਸੇਵਾਦਾਰ ਹਾਂ ਤੇ ਸੇਵਾਦਾਰ ਰਵਾਂਗੇ ਬਹੁਤ ਧੰਨਵਾਦ ਸਰਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਨਿਮਰਤਾ ਵਾਲੇ ਆ ਕੱਲ ਮੈਂ ਫੋਨ ਕੀਤਾ ਤੇ ਕੋਰਟ ਦੇ ਵਿੱਚ ਆਪਣੀ ਕੇਸ ਲੜ ਰਿਹਾ ਸੀ ਕੋਈ ਵਕਾਲਤ ਵੀ ਕਰਦੇ ਆ ਇਮਾਨਦਾਰ ਨੇ ਬਹੁਤ ਇਹਨਾਂ ਨੇ ਵੀ ਬਹੁਤ ਤੁਹਾਨੂੰ ਸਾਥ ਦਿੱਤਾ ਸਰਦਾਰ ਸੁਜਾ ਸਿੰਘ ਜੀ ਤੇ ਦਲਜੀਤ ਸਿੰਘ ਜੀ ਭਿੰਡਰ ਬਾਕੀ ਮੈਂ ਪਟਨਾ ਸਾਹਿਬ ਗਿਆ ਸੀ ਦਿਲ ਖੁਸ਼ ਹੋਇਆ ਹੁਣ ਹਜੂਰ ਸਾਹਿਬ ਵੀ ਜਾਣਾ ਹੈ ਇਹ ਸਮੁੱਚੇ ਜਿਹੜੇ ਸਾਡੇ ਤਖਤਵਾ ਇਹਦੀ ਮਾਣ ਮਰਿਆਦਾ ਮਹਾਨ ਇਸੇ ਤਰ੍ਹਾਂ ਇਹ ਮਹਾਨ ਰਹਿਣਗੀਆਂ ਅਸੀਂ ਸਾਰੇ ਸੰਗੁੰਚੇ ਪੰਥਵਾਲੇ ਇੱਕ ਮੁੱਠ ਥੋਕੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਚੱਲਾਂਗੇ ਗੁਰੂ ਦਾ ਸਰੀਰ ਜਿਹੜਾ ਹੈ ਇਹ ਗੁਰੂ ਦਾ ਪੰਥ ਆਪਾਂ ਇਹਦੇ ਸੇਵਾਦਾਰਾਂ ਤੇ ਸੜਾ ਰਵਾਂਗੇ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਾਂ ਕੋਸ਼ਿਸ਼ ਕਰਾਂਗੇ ਜਿਹੜੀ ਲਹਿਰ ਆ ਨਾ ਖਵਾਰ ਹੋਏ ਸਭ ਮਿਲेंगे ਆਪਾਂ ਕੋਸ਼ਿਸ਼ ਕਰਾਂਗੇ ਸਾਡੇ ਭਰਾਵਾਂ ਨੂੰ ਵਰਗਲਾਇਆ ਜਾ ਰਿਹਾ ਮਾਝੇ ਦੇ ਵਿੱਚ ਆਪਾਂ ਰੋਕਣਾ ਇਹ ਪੰਜਾਬ ਹੈ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉਤੇ ਬਹੁਤ ਬਾਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ